ਲੋਹੜੀ ਦੇ ਦਿਨ ਨੂੰ ਲੈ ਕੇ ਲਗਾਤਾਰ amritsar ਦੀ ਪੁਲਿਸ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਡਰੋਨ ਦੇ ਰਾਹੀਂ ਦੇਖ ਰਹੀ ਹੈ ਕਿ ਆਖਰਕਾਰ ਕਿਹੜੇ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਪਏ ਨੇ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਬਾਜ ਦੀ ਨਿਗਾਹ ਦੇ ਨਾਲ ਦੇਖਿਆ ਜਾ ਰਿਹਾ। ਤਾਂ ਹੁਣ ਵੱਡੀ ਕਾਮਯਾਬੀ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਨੂੰ ਹਾਸਲ ਹੋਈ ਹੈ। ਤਾਂ ਉਹਨਾਂ ਦੇ ਵੱਲੋਂ ਇੱਕ ਨੌਜਵਾਨ ਨੂੰ ਫੜਿਆ ਗਿਆ, ਜਿਸ ਦੇ ਵੱਲੋਂ ਬਾਹਰੋਂ ਜਿਹੜਾ ਵਾ ਗੱਟੂਆਂ ਦਾ ਮਾਲ ਮੰਗਵਾਇਆ ਗਿਆ। ਤਾਂ ਉਸ ਨੌਜਵਾਨ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਇਸ ਨੌਜਵਾਨ ਦੇ ਵੱਲੋਂ ਗੱਟੂਆਂ ਦਾ ਜਿਹੜਾ ਮਾਲ ਉਹ ਮੰਗਵਾਇਆ ਗਿਆ ਸੀ। ਜਦੋਂ ਟਰਾਂਸਪੋਰਟ ਤੇ ਆਂਦਾ ਤਾਂ ਪੁਲਿਸ ਨੂੰ ਇਤਲਾਹ ਮਿਲਦੀ ਹੈ, ਤਾਂ ਥਾਣਾ ਬੀ ਡਿਵੀਜ਼ਨ ਦੀ ਪੁਲਿਸ ਮੌਕੇ ਤੇ ਜਾ ਕੇ ਟਰਾਂਸਪੋਰਟ ਤੋਂ ਜਿਹੜਾ ਪੂਰਾ ਗੱਟੂਆਂ ਦਾ ਮਾਲ ਆ ਉਹ ਚੱਕ ਕੇ ਥਾਣੇ ਦੇ ਵਿੱਚ ਲੈ ਕੇ ਆਉਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੇ ਵੱਡੀ ਮਾਤਰਾ ਦੇ ਵਿੱਚ ਗੱਟੂ ਪੰਜਾਬ ਪੁਲਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਾਂ ਅੱਗੇ ਦਿਖਾਈ ਦੇ ਰਹੇ ਨੇ। ਤਾਂ ਇਹ ਗੱਟੂ ਲਗਾਤਾਰ ਇਹਨਾਂ ਦੇ ਵੱਲੋਂ ਵੇਚੇ ਜਾਣੇ ਸੀ। ਤਾਂ ਨੌਜਵਾਨਾਂ ਦੇ ਵੱਲੋਂ ਪਤੰਗਬਾਜ਼ੀ ਇਸ ਡੋਰ ਦੇ ਨਾਲ ਲੋਹੜੀ ਵਾਲੇ ਦਿਨ ਨੂੰ ਕੀਤੀ ਜਾਣੀ ਸੀ। ਤਾਂ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਇਸ ਵੇਲੇ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਖਬੀਰ ਸਿੰਘ ਸਾਡੇ ਨਾਲ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਕਿਹੜੀ ਟੀਮ ਦੀ ਜਿਹੜੀ ਅੱਜ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਇਸ ਨੌਜਵਾਨ ਨੂੰ ਫੜਿਆ ਗਿਆ ਜੀ?
ਅੱਜ ਸਾਡੇ ਥਾਣਾ ਬੀ ਡਿਵੀਜ਼ਨ ਤੋਂ S I Amarjit Singh plus police party ਇੱਥੇ ਘਿਓ ਮੰਡੀ ਕੋਲੇ ਮੌਜੂਦ ਸੀ। ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਅਹ, ਜਹਾਜ਼ਗੜ੍ਹ 'ਚ ਟਰਾਂਸਪੋਰਟ ਨਗਰ ਹੈ, ਉੱਥੇ ਕੋਈ ਬਿਲਟੀਆਂ ਆਈਆਂ ਵੀਆਂ ਅਹ, ਸੁਰਜੀਤ ਟਰਾਂਸਪੋਰਟ ਦੇ ਨਾਂ ਤੇ। ਉੱਥੋਂ ਬਿਲਟੀਆਂ ਆਈਆਂ ਵੀਆਂ ਤੇ ਜੇਕਰ ਉੱਥੇ ਚੈੱਕ ਕੀਤਾ ਜਾਵੇ ਤਾਂ ਉੱਥੋਂ ਭਾਰੀ ਮਾਤਰਾ ਇਹ ਡੋਰ ਜਿਹੜੀ ਹੈ ਬਰਾਮਦ ਹੋ ਸਕਦੀ ਹੈ। ਉਹਦੇ ਕਰਕੇ ਇਮੀਡੀਏਟਲੀ ਇਹਨਾਂ ਨੇ ਐਕਸ਼ਨ ਕਰਦੇ ਹੋਏ ਐਫ ਆਈ ਆਰ ਦਰਜ ਕਰਾਈ। ਐਫ ਆਈ ਆਰ ਦਰਜ ਕਰਾ ਕੇ ਉੱਥੇ ਜਦੋਂ ਗਏ ਆ, ਮੌਕੇ ਤੇ ਉੱਥੇ ਗਏ ਆ ਤੇ ਉੱਥੇ ਇਹਨਾਂ ਦੀਆਂ ਵੀਹ ਪੇਟੀਆਂ, ਜਿਹੜੀਆਂ ਕਿ ਕਰੀਬ ਬਾਰਾਂ ਸੌ ਦੇ ਕਰੀਬ ਜਿਹੜੀ ਹੈਗੀ ਹੈ, ਜਿਹੜਾ ਚਾਈਨੀਜ਼ ਜਿਹੜਾ ਡੋਰ ਜਿਹੜੀ ਹੈਗੀ ਹੈ, ਉਹ ਉਹ ਜਿਹੜੀ ਉੱਥੋਂ ਬਰਾਮਦ ਹੋਈ ਹੈ ਹੁਣ ਤੱਕ। ਹਾਂਜੀ,
ਤਾਂ ਸਰ, ਜੇਕਰ ਅਸੀਂ ਗੱਲ ਕਰੀਏ ਪਿੱਛੋਂ ਇਹਨਾਂ ਦੇ ਵੱਲੋਂ ਕਿੱਥੋਂ ਜਿਹੜਾ ਮਾਲ ਆ ਉਹ ਮੰਗਵਾਇਆ ਗਿਆ ਜੀ?
ਇਹ ਜੀ ਮਾਲ ਜਿਹੜਾ ਹੈਗਾ, ਪ੍ਰੀਲਿਮਿਨਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹਦੇ ਚ ਪਾਇਆ ਗਿਆ ਵੀ ਇਹ ਕਰਨਾਲ ਤੋਂ ਬੁੱਕ ਹੋਇਆ ਸੀਗਾ ਤੇ ਇਹ ਉਤਰਨਾ ਸੀਗਾ ਜੰਡਿਆਲੇ, ਬਟ ਇਹ ਮਾਲ ਅੱਗੇ ਆ ਗਿਆ, ਉਹਦੇ ਕਰਕੇ ਜਿਹੜਾ ਹੈਗਾ ਸਾਡੇ ਇਹ ਕਾਬੂ ਹੇਠ ਆ ਗਿਆ। ਨਹੀਂ ਇਹ ਪਿੱਛੇ ਦੀ ਪਿੱਛੇ ਸਪਲਾਈ ਇਹ ਚੱਲੀ ਜਾਣੀ ਸੀ। ਹਾਂਜੀ
ਤਾਂ ਸਰ, ਲੱਗਦਾ ਨਹੀਂ ਕਿ ਕਾਫੀ ਜਾਨਾਂ ਵੀ ਇਸ ਡੋਰ ਨਾਲ ਜਾ ਸਕਦੀਆਂ ਨੇ, ਕਿਉਂਕਿ ਲਗਾਤਾਰ amritsar ਦੀ ਪੁਲਿਸ ਦੇ ਵੱਲੋਂ ਡਰੋਨ ਦੇ ਰਾਹੀਂ ਜਿਹੜੀ ਨਿਗਾਹ ਰੱਖੀ ਜਾ ਰਹੀ ਹੈ, ਲੋਕਾਂ ਨੂੰ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਦੇ ਨਾਲ ਜਿਹੜੀ ਪਤੰਗਬਾਜ਼ੀ ਆ ਉਹ ਨਾ ਕੀਤੀ ਜਾਵੇ, ਪਰ ਉਸ ਤੋਂ ਬਾਵਜੂਦ ਵੀ ਨੌਜਵਾਨ ਲਗਾਤਾਰ ਇਸ ਤਰ੍ਹਾਂ ਦਾ ਕੰਮ ਕਰਦੇ ਪਏ ਨੇ।
ਹਾਂਜੀ, ਇਸੇ ਕਰਕੇ ਹੈ ਜੀ, ਜਿਹੜੀ ਜਾਨ ਜੋਖਮ 'ਚ ਪੈ ਰਹੀ ਹੈ ਉਹਦੇ ਕਰਕੇ ਜਿਹੜੀ ਪੁਲਿਸ ਪੁਲਿਸ ਜਿਹੜੀ ਮੁਸਤੈਦੀ ਨਾਲ ਕਰ ਰਹੀ ਹੈ, ਹੋਰ ਡਿਪਾਰਟਮੈਂਟ ਹੈ ਜਿਹੜੇ ਕੰਸਰਨ ਡਿਪਾਰਟਮੈਂਟ ਹੈ, ਉਹ ਵੀ ਨਾਲ ਪੂਰੇ ਜਿਹੜੇ ਹੈਗੇ ਆ ਪੱਬਾਂ ਭਾਰ ਹੋਏ ਵੇ ਆ ਤੇ ਲਗਾਤਾਰ ਸ਼ਹਿਰ 'ਚ ਜਿਹੜੀ ਹੈਗੇ ਪਿਛਲੇ ਕਾਫੀ ਦਿਨਾਂ ਤੋਂ ਬਰਾਮਦਗੀ ਕੀਤੀਆਂ ਜਾ ਰਹੀਆਂ, ਹੋਰ ਵੀ ਲਗਾਤਾਰ ਕੀਤੀਆਂ ਜਾਣਗੀਆਂ। ਪਿੱਛੇ ਇਹਨਾਂ ਦੇ ਜਿਹੜਾ ਜਿੱਥੋਂ ਇਹ ਚੱਲੀਆਂ, ਰੂਟ ਲੈਵਲ ਤੋਂ ਜਿਹੜੀ ਹੈਗੀ ਹੈ ਇਹ ਬੰਦੇ ਪੁੱਟ ਕੇ ਲਿਆਂਦੇ ਜਾਣਗੇ।
ਤਾਂ ਸਰ, ਇਹ ਨੌਜਵਾਨ ਕਰਦੇ ਕੀ ਨੇ ਤੇ ਕਿੱਥੋਂ ਦੇ ਰਹਿਣ ਵਾਲੇ ਨੇ ਜਿਨ੍ਹਾਂ ਦੇ ਵੱਲੋਂ ਇਹ ਸਮਾਨ ਮੰਗਵਾਇਆ ਗਿਆ ਜੀ?
ਇਹ ਜੀ ਮੁੱਢਲੀ ਇਨਵੈਸਟੀਗੇਸ਼ਨ 'ਚ ਇਹ ਪਾਇਆ ਗਿਆ ਵੀ ਇਹ ਜੰਡਿਆਲੇ ਤੋਂ ਜਿਹੜਾ ਮਾਲ ਸੀਗਾ ਅਨਲੋਡ ਹੋਣਾ ਸੀਗਾ, ਪਰ ਅਨਫੋਰਚੂਨੇਟਲੀ ਮਾਲ ਅੱਗੇ ਆਉਣ ਕਰਕੇ ਉਹਨਾਂ ਦੀ ਬਦਕਿਸਮਤੀ ਨਾਲ ਮਾਲ ਅੱਗੇ ਆ ਗਿਆ ਤੇ ਅੱਗੇ ਸਾਡੇ ਕੰਮ, ਅਹ ਜਿਹੜਾ ਹੈਗਾ ਕੰਪਨੀ
ਤਾਂ ਸਰ, ਜੰਡਿਆਲੇ ਤੋਂ ਮਾਲ ਇਹਨਾਂ ਨੇ ਬਾਹਰ ਵਿੱਚ ਕਿੱਥੇ ਲੈ ਕੇ ਜਾਣਾ ਸੀ ਅੱਗੇ?
ਇਹ ਅਹ, ਚੋਹਲਾ ਸਾਹਿਬ ਜਾਣਾ ਜੀ, ਬਾਕੀ ਹੁਣ ਡਿਟੇਲ ਚ ਅੱਗੇ ਕਰ ਰਹੇ ਹਾਂ ਸਾਰਾ।
ਤਾਂ ਸਰ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਜੀ, ਨੌਜਵਾਨ ਕਰਦੇ ਕੀ ਨੇ?
ਇਹਨਾਂ ਦੀਆਂ ਦੁਕਾਨਾਂ ਉੱਥੇ ਹੈਗੀਆਂ, ਪਰ ਉਹ ਦੁਕਾਨਾਂ ਦੀ ਹੋਰ ਹੈ, ਦੁਕਾਨਾਂ ਦੀ ਆੜ 'ਚ ਜਿਹੜਾ ਹੈਗਾ ਇਹ ਕੰਮ ਕੀਤਾ ਜਾ ਰਿਹਾ।
ਲੱਗਦਾ ਕਿ ਇਹਨਾਂ ਵੱਲੋਂ ਪਿੱਛੋਂ ਸਸਤੀਆਂ ਜਿਹੜੀਆਂ ਪੇਟੀਆਂ ਮੰਗਵਾ ਕੇ ਅੱਗੇ ਮਹਿੰਗੇ ਜਿਹੜੇ ਗੱਟੂ ਵੇਚਣ ਦਾ ਕੰਮ ਕੀਤਾ ਜਾ ਰਿਹਾ।
ਨੈਚੁਰਲੀ ਹੈ ਜੀ, ਹੁਣ ਜੇ ਬਾਰਾਂ ਸੌ ਗੱਟੂ ਹੈ ਤੇ ਬਾਰਾਂ ਸੌ ਗੱਟੂ ਕਿਸੇ ਨੇ ਆਪਦੀ ਪਰਸਨਲ ਕੰਜੰਪਸ਼ਨ ਲਈ ਤਾਂ ਲਿਆਂਦਾ ਨਹੀਂਗਾ, ਇਹ ਅੱਗੇ ਮਾਰਕੀਟ 'ਚ ਸੇਲ ਕਰਨਾ, ਬਲੈਕ 'ਚ ਕਰਨਾ, ਮਹਿੰਗੇ ਭਾਅ ਵੇਚਣਾ। ਠੀਕ ਹੈ ਜੀ। ਇਹਦੇ 'ਚ ਹੋਰ ਵੀ ਇਹਦੇ ਨਾਲ ਭਾਈਵਾਲ ਕਿਹੜੇ ਕਿਹੜੇ ਹੈ, ਕਿਉਂਕਿ ਇੰਨਾ ਇੱਕੋ ਬੰਦੇ ਦਾ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਇਹ, ਇਹਨੂੰ ਵੇਚਣ ਲਈ ਵੀ ਗਾਂਹ ਅੱਗੇ ਬੰਦੇ ਦੀ ਟੀਮ ਚਾਹੀਦੀ ਹੈ, ਤੇ ਇਹ ਅੱਗੇ ਹੋਰ ਵੀ ਬੰਦੇ ਜਿਹੜੇ ਹੈਗੇ ਲੱਭ ਕੇ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਤਾਂ ਸਰ, ਥਾਣਾ ਬੀ ਡਿਵੀਜ਼ਨ ਦੀ ਪੁਲਿਸ ਦੇ ਵੱਲੋਂ ਕਿੰਨੀ ਕੁ ਮਿਹਨਤ ਕੀਤੀ ਗਈ ਹੈ ਜੀ ਇਸ ਕੇਸ ਦੇ ਵਿੱਚ, ਕਿਉਂਕਿ ਬਾਰਾਂ ਸੌ ਗੱਟੂ ਅੱਗੇ ਜਾਣਾ ਸੀ, ਕਾਫੀ ਜਾਨਾਂ ਵੀ ਜਾ ਸਕਦੀਆਂ ਨੇ ਜੀ।
ਦੇਖੋ ਜੀ, ਇਸ ਸੀਜ਼ਨ 'ਚ ਇਹ ਤੀਸਰਾ ਚੌਥੀ ਜਿਹੜੀ ਐਫ ਆਈ ਆਰ ਦਰਜ ਹੋਈ ਹੈ। ਪਹਿਲਾਂ ਵੀ ਜਿਹੜੀਆਂ ਸੀਗੀਆਂ ਸੈਂਕੜੇ ਗੱਟੂ ਜਿਹੜੇ ਹੈਗੇ ਪਹਿਲਾਂ ਵੀ ਥਾਣਾ ਬੀ ਡਿਵੀਜ਼ਨ 'ਚ ਬਰਾਮਦ ਕੀਤੇ ਗਏ ਆ। ਹੁਣ ਵੀ ਹੈ ਅਮਰਜੀਤ ਸਿੰਘ ਹੈ, ਸੇਵਾ ਸਿੰਘ ਹੈ, ਐਸ I Jagroop Singh, ਇਹ ਸਾਰੀ ਟੀਮ ਜਿਹੜੀ ਬੜੀ ਮੁਸਤੈਦੀ ਨਾਲ ਕੰਮ ਕਰ ਰਹੀ ਹੈ ਇਸ ਵਕਤ।
ਲੋਹੜੀ ਵਾਲੇ ਦਿਨ ਕਿਸ ਤਰ੍ਹਾਂ ਜਿਹੜੇ ਨੇ ਪ੍ਰਬੰਧ ਪੰਜਾਬ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਡਿਊਟੀ ਜਿਹੜੀ ਪੰਜਾਬ ਪੁਲਿਸ ਆ ਉਹ ਲੋਹੜੀ ਵਾਲੇ ਦਿਨ ਨਿਭਾਏਗੀ?
ਲੋਹੜੀ ਦਾ ਜੀ ਵੇਖੋ, ਸਭ ਤੋਂ ਪਹਿਲਾਂ ਤਾਂ ਇਹੋ ਹੀ ਆ ਵੀ ਜਿਹੜੇ ਆ ਲੋਹੜੀ ਜਿਹੜੇ ਪਤੰਗਬਾਜ਼ੀ ਕੀਤੀ ਜਾਂਦੀ ਹੈ, ਉਹਦੇ ਲਈ ਅਵੇਅਰਨੈਸ ਚਲਾਈ ਜਾ ਰਹੀ ਹੈ ਲੋਕਾਂ 'ਚ। ਅੱਜ ਅਸੀਂ ਅਵੇਅਰਨੈਸ ਕੈਂਪ ਵੀ ਲਾਇਆ ਸੀਗਾ, ਸਕੂਲੀ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ। ਅੱਜ ਇਹ ਅਸੀਂ ਅਮਰਜੀਤ ਸਿੰਘ ਵੱਲੋਂ ਉੱਥੇ ਮਾਰਚ ਵੀ ਕਰਾਇਆ ਗਿਆ ਜਿਹੜਾ ਹੈਗਾ, ਤੇ ਅੱਜ ਡਰੋਨ ਲੈ ਕੇ ਡਰੋਨ ਲੈ ਕੇ ਅੱਗੇ ਐਕਟੀਵਿਟੀ ਸਾਰੀਆਂ ਨੋਟ ਕੀਤੀਆਂ ਗਈਆਂ। ਡਰੋਨ ਨਾਲ ਲਾਊਡ ਸਪੀਕਰ ਲਾ ਕੇ ਵੀ ਇਹ ਪਬਲਿਕ ਐਡਰੈਸ ਸਿਸਟਮ ਲਾ ਕੇ ਤੇ ਲੋਕਾਂ ਨੂੰ ਦੱਸਿਆ ਗਿਆ ਵੀ ਇਹਦੇ ਬਾਰੇ, ਲਾਭ ਹਾਨੀਆਂ ਬਾਰੇ ਦੱਸਿਆ ਗਿਆ। ਤੇ ਹੁਣ ਜਿਹੜਾ ਅੱਗੇ ਹੈ ਉਹ ਆਉਣ ਵਾਲੇ ਦਿਨਾਂ 'ਚ ਵੀ ਇਹੋ ਕੀਤਾ ਜਾਊ।
ਨੌਜਵਾਨਾਂ ਨੂੰ ਕੀ ਮੈਸੇਜ ਹੈ ਜੀ?
ਨੌਜਵਾਨਾਂ ਨੂੰ ਇਹ ਹੈ ਵੀ ਜੇ ਚਲੋ ਪਤੰਗ ਉਡਾਉਣਾ ਜੇ ਉਹਨਾਂ ਦੇ ਸ਼ੁਗਲ ਹੈ ਤੇ ਉਹਦੇ ਲਈ ਕਿਸੇ ਦੂਜੇ ਦੀ ਜਾਨ ਜੋਖਮ 'ਚ ਨਾ ਪਾਉਣ। ਹੋਰ ਵੀ ਉਡਾਉਣ ਲਈ ਜਿਹੜੀਆਂ ਹੈਗੀਆਂ ਡੋਰਾਂ ਹੋਰ ਵੀ ਹੈਗੀਆਂ, ਉਹਨਾਂ ਨੂੰ ਵਰਤਣ, ਇਹਨਾਂ ਨੂੰ ਵਰਤਣ ਦੀ ਬਜਾਏ।
ਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚਾਈਨਾ ਡੋਰ ਫਿਰ ਵਰਤਦਾ ਫੜਿਆ ਗਿਆ ਤਾਂ ਉੱਪਰ ਕੀ ਕਾਰਵਾਈ ਕੀਤੀ ਜਾਏਗੀ?
ਦੇਖੋ, ਜੇ ਕੋਈ ਨਾਬਾਲਗ ਬੱਚਾ ਕਰਦਾ ਤੇ ਉਹਦੇ ਪੇਰੈਂਟਸ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ, ਜੇਕਰ ਜੇਕਰ ਕੋਈ ਕਰਦਾ ਹੈ। ਪੇਰੈਂਟਸ ਨੂੰ ਚਾਹੀਦਾ ਵੀ ਆਪਦੇ ਬੱਚਿਆਂ ਨੂੰ ਪ੍ਰੋਪਰ ਗਾਈਡ ਕਰਨ, ਜੇ ਉਹ ਨਹੀਂ ਕਰਨਗੇ ਤਾਂ ਕਾਰਵਾਈ ਦੇ ਹੱਕਦਾਰ ਨੇ।
ਤਾਂ ਸਰ, ਇਹ ਇਹਨਾਂ ਨੌਜਵਾਨਾਂ ਦੇ ਕੋਲੋਂ ਬਾਰਾਂ ਸੌ ਗੱਟੂ ਫੜੇ ਗਏ ਨੇ, ਇਹਨਾਂ ਦੇ ਉੱਪਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਇਹਨਾਂ ਦੇ ਅਗੇਂਸਟ ਜਿਹੜੀਆਂ ਰੈਲੇਵੈਂਟ ਸੈਕਸ਼ਨਸ ਆ ਉਹ ਲਾਏ ਗਏ ਆ ਜੀ। ਹੁਣ ਹੋਰ ਸੈਕਸ਼ਨਾਂ ਦਾ ਵਾਧਾ ਵੀ ਕੀਤਾ ਜਾ ਰਿਹਾ, ਲੋਕਾਂ ਨੂੰ ਜਿਹੜੇ ਜਾਨ ਜੋਖਮ 'ਚ ਪਾਈ ਜਾ ਰਹੀ ਹੈ, ਤਿੰਨ ਸੌ ਛੱਤੀ ਦੇ ਤਹਿਤ ਇਹਨਾਂ ਦੇ ਵਾਧਾ ਕੀਤਾ ਜਾ ਰਿਹਾ।
ਠੀਕ ਹੈ ਜੀ। ਤਾਂ ਤੁਸੀਂ ਵੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ, ਫਿਲਹਾਲ ਥਾਣਾ ਬੀ ਡਿਵੀਜ਼ਨ ਦੇ ਐਸਐਚਓ ਸੁਖਬੀਰ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰ੍ਹਾਂ ਮਿਹਨਤ ਪੁਲਿਸ ਦੇ ਵੱਲੋਂ ਕੀਤੀ ਗਈ ਹੈ, ਕਿਉਂਕਿ ਲੋਹੜੀ ਦੇ ਦਿਨ ਤੋਂ ਪਹਿਲਾਂ ਇਸ ਨੌਜਵਾਨ ਦੇ ਵੱਲੋਂ ਇਹ ਜਿਹੜੇ ਬਾਰਾਂ ਸੌ ਗੱਟੂ ਨੇ ਉਹ ਆਪਣੇ ਇਲਾਕੇ ਦੇ ਵਿੱਚ ਵੇਚੇ ਜਾਣੇ ਸੀ। ਤਾਂ ਜ਼ਿਆਦਾਤਰ ਨੌਜਵਾਨਾਂ ਨੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨੀ ਸੀ, ਪਰ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਇਸ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਹੜੀ ਵਾਲੇ ਦਿਨ ਨੌਜਵਾਨ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਨਾ ਕਰਨ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ। ਜਗਬਾਣੀ ਦੇ ਲਈ ਸਾਹਿਲ, amritsar.